ਗੁੱਡ ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਤੰਦਰੁਸਤ ਹੋਵੋਗੇ। ਤੇ ਲੋ ਜੀ, ਕਰਦੇ ਵਲੌਗ ਦੀ ਸਟਾਰਟਿੰਗ। ਤੇ ਹਾਂਜੀ, ਜੇਕਰ ਕੋਈ ਸਾਡੇ ਚੈਨਲ ਤੇ ਨਿਊ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰੋ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਆਹ ਸਾਡੀਆਂ ਪੌੜੀਆਂ ਨੇ, ਜਿਹਨੇ ਨਹੀਂ ਕਦੇ ਦੇਖਿਆ, ਅੱਜ ਵਿਖਾਤੇ ਆ ਤੁਹਾਨੂੰ ਪੌੜੀਆਂ। ਇੱਦਾਂ ਸਾਡਾ ਪੌੜੀਆਂ। ਤੇ ਤੇ ਚਲੋ ਜੀ, ਮਾਰਨਿੰਗ ਦੀ ਸ਼ੁਰੂਆਤ ਕਰਨ ਲੱਗੇ ਨੌ ਵਜੇ ਆਪਾਂ। ਬਸ ਠੰਡ ਦਾ ਟਾਈਮ ਨੌ ਵਜੇ ਤੇ ਗਰਮੀ ਦਾ ਟਾਈਮ ਪੰਜ ਵਜੇ ਵਲੌਗ ਦਾ। ਉਦੋਂ ਇਹ ਨਾ ਦਿਨ ਹੁੰਦਾ ਇੱਕ ਤਾਂ, ਨਾਲੇ ਠੰਡ ਨਹੀਂ ਹੁੰਦੀ, ਤੇ ਹੁਣ ਹੁੰਦੀ ਹੈ ਠੰਡ ਤੇ ਨਾਲੇ ਹਨੇਰਾ ਹੀ ਹੁੰਦਾ ਸਵੇਰੇ ਸਵੇਰੇ। ਤੇ ਇੱਧਰ ਆਪਾਂ ਸੁਬਾਹ ਸੁਬਾਹ ਧਰੀ ਹੋਈ ਆ ਜੱਪ ਬੇਟੇ ਦੀ ਖਿਚੜੀ। ਪੇਟ 'ਚ ਹਲਕਾ ਫੁਲਕਾ ਦਰਦ ਸੀ, ਜਿਵੇਂ ਕੱਲ੍ਹ ਆਪਾਂ ਮੈਡੀਸਨ ਲਿਆਂਦੀ ਸੀ, ਸੋ ਆਪਾਂ ਸੋਚਿਆ ਆਪਾਂ ਇਹਨੂੰ ਖਿਚੜੀ ਖਵਾ ਦਿੰਦੇ ਹਾਂ। ਸੋ ਕੱਲ੍ਹ ਵੀ ਮੈਂ ਖਿਚੜੀ ਬਣਾਈ ਸੀ ਤੇ ਰਾਤੀ ਖਾਧੀ ਨਹੀਂ ਸੀ ਇਹਨੇ ਕੁਛ ਵੀ ਨਹੀਂ, ਤੇ ਰਾਤੀ ਕੁਛ ਵੀ ਨਹੀਂ ਖਾਧਾ। ਤੇ ਹੁਣ ਵੀ ਆਪਾਂ ਖਿਚੜੀ ਬਣਾ ਲਈ ਤੇ ਖਿਚੜੀ ਖਵਾਵਾਂਗੇ ਇਹਨੂੰ। ਉਹ ਬੈਠਾ ਜੱਪ ਤਾਂ, ਉਹ ਉੱਥੇ ਬੈਠਾ ਦਾਦੂ ਕੋਲ। ਤੇ ਆਪਣੇ ਕੰਮ ਹਲਕੇ ਫੁਲਕੇ ਜਿਹੇ ਵੈਸੇ ਨੱਬੇ ਪਰਸੈਂਟ ਹੋ ਗਏ, ਦਸ ਪਰਸੈਂਟ ਜਿਹੜੇ ਰਹਿੰਦੇ ਆ ਉਹ ਕਰ ਲਾਂਗੇ, ਬਾਕੀ ਸਾਰਾ ਦਿਨ ਚੱਲੀ ਜਾਂਦਾ। ਸਰਦੀ ਦੇ ਦਿਨ ਜਿਹੜੇ ਹੁੰਦੇ ਆ, ਇਹਨਾਂ 'ਚ ਆਲ ਡੇ ਕੰਮ ਚੱਲੀ ਜਾਂਦਾ ਕਹਿ ਸਕਦੇ ਆ। ਤੇ ਅੱਜ ਦੇਖਦੇ ਹਾਂ ਆਪਾਂ ਸਬਜ਼ੀ ਕੀ ਬਣਾਉਣੀ, ਉਹ ਵੀ ਤਿਆਰੀ ਕਰਾਂਗੇ, ਕੱਟਾ ਵੱਢੀ ਦਾ ਕੰਮ ਪਹਿਲਾਂ। ਰੋਟੀ ਤਾਂ ਖਾਵਾਂਗੇ ਲੇਟ, ਵੈਸੇ ਭੁੱਖ ਲੱਗੀ ਸੀ ਤੇ ਬਸ ਆਪਾਂ ਖਿਚੜੀ ਬਣਦੀ ਹੈ, ਜੱਪ ਨੂੰ ਖਿਚੜੀ ਖਵਾਵਾਂਗੇ। ਉਸ ਤੋਂ ਬਾਅਦ ਉਹਦੇ ਕੱਪੜੇ ਵਗੈਰਾ ਚੇਂਜ ਕਰਾਂਗੇ, ਕਿਉਂਕਿ ਕੱਲ੍ਹ ਉਹਨੂੰ ਮਾਰਨਿੰਗ ਹਲਕਾ ਫੁਲਕਾ ਫੀਵਰ ਸੀਗਾ। ਤੇ ਬਸ ਆਪਾਂ ਕੱਪੜੇ ਕਰ ਦਾਂਗੇ ਚੇਂਜ ਵਗੈਰਾ ਤੇ ਜੂੜਾ ਵਗੈਰਾ ਕਰ ਦਾਂਗੇ ਤੇ ਖਿਚੜੀ ਬਣਦੀ ਹੈ, ਬਸ ਖਿਚੜੀ ਖਵਾਉਂਦੇ ਹਾਂ ਤੇ ਮਿਲਦੇ ਆਪਾਂ ਫਿਰ ਤੁਹਾਨੂੰ।
ਪੰਜ ਵਜ
ਦਿਨ ਹੁਣ ਅਜੀਬ ਜਿਹੇ ਹੋ ਗਏ ਆ, ਨਾ ਚੰਗੇ ਲੱਗਦੇ ਨਾ ਮਾੜੇ ਲੱਗਦੇ, ਰੁੱਖੇ ਜਿਹੇ ਆ।
ਉਹ ਰੁੱਖੇ ਜੇ ਆ, ਹਜੇ ਤਾਂ ਦਿਨ ਫੇਰ ਵੀ ਠੀਕ ਆ, ਧੁੱਪਾਂ ਪੈਂਦੀਆਂ ਧੁੱਪਾਂ ਪਈਆਂ ਫੇਰ ਤਾਂ ਬਹੁਤ ਔਖਾ ਹੋ ਜੂ।
ਅੱਜ ਤਾਂ ਚੱਲ ਹਾਂ ਧੁੱਪਾਂ ਪੈਂਦੀਆਂ ਵੈਸੇ ਵੀ ਰੁੱਖੇ, ਹਾਂ ਅੰਦਰ ਹੀ ਅੰਦਰ ਬੁਰੇ ਹਾਲ। ਧੁੱਪ ਜਦੋਂ ਧੁੱਪ ਚੜ੍ਹਦੀ, ਜਦੋਂ ਧੁੰਦਾਂ ਪੈਂਦੀਆਂ ਆ, ਕਈ ਵਾਰ ਤਾਂ ਸਾਰਾ ਸਾਰਾ ਦਿਨ ਧੁੰਦ ਰਹਿੰਦੀ, ਨਾ ਧੁੱਪ ਦਾ ਤਾਂ ਨਾਮੋ ਨਿਸ਼ਾਨ ਨਹੀਂ ਆਉਂਦਾ, ਅੰਦਰ ਹੀ ਅੰਦਰ ਵੜ ਕੇ ਬਹਿ ਜਾਈਦਾ।
ਸਿਰਲਾ ਮੌਸਮ ਹੋ ਜੂ।
ਰੋਟੀਆਂ ਖਾਓ ਤੇ ਅੰਦਰ ਬਹਿ ਜਾਓ, ਰੋਟੀਆਂ ਖਾਓ ਤੇ ਅੰਦਰ ਸੋ ਜਾਓ, ਬਸ ਆਹੀ ਕੁਛ ਰਹਿੰਦਾ। ਆਪਾਂ ਦਬ ਦਬ ਪਕਾ ਕੇ ਰੋਟੀਆਂ, ਰੋਟੀ ਦਾ ਕੰਮ ਹੁੰਦਾ ਮੇਨ। ਸਾਢੇ ਕੁ ਨੌ ਹੋ ਗਏ, ਅੱਗੇ ਮੈਂ ਰੋਟੀ ਲੇਟ ਖਾਂਦੀ ਹਾਂ। ਤੇ ਬਾਕੀ ਅੱਜ ਨਾ ਮੈਨੂੰ ਪਤਾ ਨਹੀਂ ਕਿਉਂ ਚੱਕਰ ਜਿਹੇ ਆਈ ਜਾਂਦੇ ਆ ਸੁਬਾਹ ਦੇ, ਪਤਾ ਨਹੀਂ ਕੀ ਗੱਲ ਆ, ਚੱਕਰ ਚੱਕਰ ਜਿਹੇ ਆਈ ਜਾਂਦੇ, ਚੱਕਰ ਚੱਕਰ ਜਿਵੇਂ ਨਾ ਡਿੱਗੂ ਡਿੱਗੂ ਜਿਹਾ ਹੋਈ ਜਾਂਦਾ ਸਰੀਰ, ਬਸ ਜਿਹੜੇ ਕੰਮ ਕਰਨ ਦੇ ਸਾਰੇ ਠੰਡ 'ਚ ਬਸ ਤੁਹਾਨੂੰ ਪਤਾ ਹੀ ਆ। ਤੇ ਲਓ ਜੀ, ਆਹ ਦੇਖੋ, ਮੈਂ ਤੁਹਾਨੂੰ ਦਿਖਾਉਣੀ ਆ। ਇੱਕ ਵਾਰੀ ਆਪਾਂ ਦੋ ਲੈ ਕੇ ਗਏ ਸੀ ਨਾ ਤੁਹਾਨੂੰ ਖੇਤ, ਆ ਗਾਜਰਾਂ ਲਈਆਂ ਤਾਂ ਆਪਾਂ ਮੁੱਲ, ਵੈਸੇ ਘਰ ਦੀਆਂ ਨੇ, ਮਤਲਬ ਬਿਨਾਂ ਰੇਹ ਸਪਰੇਅ ਵਾਲੀਆਂ ਨੇ, ਕੋਈ ਰੇਹ ਸਪਰੇਅ ਨਹੀਂ ਪਾਈ ਇਹਨਾਂ ਨੇ। ਤੇ ਬਾਪੂ ਲਾਉਂਦਾ ਹੈਗਾ ਨਾਲ ਦੇ ਬਾੜੀ ਜਿਹੀ 'ਚ ਘਰ 'ਚ। ਤੇ ਅੱਜ ਆਪਾਂ ਲਈਆਂ ਚਾਲੀ ਰੁਪਏ ਕਿੱਲੋ।
ਲਓ ਜੀ, ਟਾਈਮ ਹੋ ਗਿਆ ਡੇਢ ਵਜੇ ਦਾ, ਤੇ ਇਹ ਤੋਂ ਪਹਿਲਾਂ ਸਹੀ ਦੱਸਾਂ ਵਲੌਗ ਐਡਿਟ ਕਰਕੇ ਹਟੀ। ਇੱਕ ਤਾਂ ਵਲੌਗ ਐਡਿਟ ਕਰਨ ਤੋਂ ਪਹਿਲਾਂ ਪਤਾ ਨਹੀਂ ਮੈਨੂੰ ਤਾਂ ਆਪ ਨੂੰ ਇੰਨੇ ਚੱਕਰ ਆਉਣ ਲੱਗ ਗਏ, ਇੰਨੇ ਚੱਕਰ ਆਉਣ ਲੱਗ ਗਏ, ਮੈਂ ਤਾਂ ਧੁੱਪੇ ਪੈ ਗਈ ਮੰਜੇ ਡਾਹ ਕੇ, ਮੰਜਾ ਡਾਹਿਆ ਪਿਆ ਸੀ। ਇੱਕ ਘੰਟਾ ਮੈਂ ਤਾਂ ਆਪ ਧੁੱਪੇ ਰੈਸਟ ਕਰੀ, ਉੱਠ ਕੇ ਵਲੌਗ ਐਡਿਟ ਕੀਤਾ। ਰਾਤ ਨੂੰ ਬਿਲਕੁਲ ਟਾਈਮ ਨਹੀਂ ਮਿਲਦਾ ਐਡਿਟ ਕਰਨ ਦਾ, ਟਾਈਮ ਹੁੰਦਾ ਪਰ ਨਾ ਪਤਾ ਨਹੀਂ ਕਿਉਂ ਹੁੰਦਾ ਹੀ ਨਹੀਂ ਐਡਿਟ। ਰਾਤ ਨੂੰ ਬਿਲਕੁਲ ਵੀ ਐਡੀਟਿੰਗ ਵਗੈਰਾ ਹੁੰਦੀ ਨਹੀਂ ਗੀ, ਕੋਸ਼ਿਸ਼ ਵੀ ਕਰੀਏ ਤਾਂ ਵੀ ਨਹੀਂ ਹੁੰਦੀ ਗੀ। ਨਾਲੇ ਸੌਂਦੇ ਦਸ ਸਾਢੇ ਦਸ ਵਜੇ ਆ, ਫਿਰ ਵੀ ਨਹੀਂ ਹੁੰਦੀ ਗੀ। ਚਲੋ ਜੀ, ਹੁਣ ਮੈਂ ਕਹਿਣਾ ਟਾਈਮ ਬਹੁਤ ਹੋ ਗਿਆ, ਤਿੰਨ ਤੋਂ ਪੰਜ ਹੋਣਗੇ ਬੱਚੇ, ਆਪਣੇ ਕੋਲ ਹੈਗਾ ਡੇਢ ਘੰਟਾ, ਡੇਢ ਘੰਟੇ 'ਚ ਆਪਾਂ ਧਰਨੀ ਆ ਸਬਜ਼ੀ ਕੱਟ ਕੇ ਬਸ। ਕੰਮ ਓਵਰਆਲ ਆਪਣਾ ਠੀਕ ਆ, ਬਸ ਮਾੜੇ ਮੋਟੇ ਕੱਪੜੇ ਲਾਹੁਣ ਵਾਲੇ ਆ। ਪਹਿਲਾਂ ਤਾਂ ਸਬਜ਼ੀ ਦਾ ਮੇਨ ਕੰਮ ਆ, ਬਾਕੀ ਦਾ ਕੰਮ ਫਿਰ ਵੀ। ਗਾਜਰਾਂ ਬੜੀਆਂ ਬਰੀਕ ਗਾਜਰਾਂ ਦਿੰਦਾ ਥੋੜ੍ਹਾ। ਹਵਾ ਚੱਲਣ ਲੱਗ ਗਈ, ਰੁੱਖੇ ਜੇ ਰੁੱਖੇ ਰੁੱਖੇ ਜੇ ਦਿਨ ਹੋਏ ਪਏ ਹੁਣ ਤਾਂ। ਚੰਗਾ ਜਿਹਾ ਨਹੀਂ ਲੱਗਦਾ ਕੁਛ ਵੀ, ਚੰਗਾ ਜਿਹਾ ਜਿਵੇਂ। ਹਾਂ, ਅਜੀਬ ਜਿਹਾ ਹੋਇਆ ਪਿਆ ਸਾਰਾ ਕੁਛ, ਅਜੀਬ ਜਿਹਾ, ਸੁੰਨਾ ਸੁੰਨਾ ਜਿਹਾ। ਹਾਂ, ਗੱਲ ਤਾਂ ਰੌਲਾ ਹੀ ਤਾਂ ਆਹ, ਬੋਲਣ ਨੂੰ ਜੀ ਨਹੀਂ ਕਰਦਾ ਪਿਆ ਜਮਾਂ ਹੀ। ਐਂ ਜੀ ਕਰ ਚੁੱਪ ਕਰਕੇ ਬਸ ਕੰਬਲ ਲਓ, ਪੈ ਜਾਓ ਬਸ। ਤੇ ਪਿਆ ਵੀ ਨਹੀਂ ਜਾਂਦਾ, ਢੂਈ ਦੁਖਣ ਲੱਗ ਜਾਂਦੀ ਬਾਹਲਾ ਚਿਰ ਕੇ ਪਈਏ ਤਾਂ। ਮੈਂ ਆਪਦਾ ਉਹ ਕੰਮ ਨਿਬੇੜ ਲਿਆ ਫੋਨ ਦਾ, ਕੱਲਾ ਪਾਉਣ ਵਾਲਾ ਰਹਿ ਗਿਆ, ਉਹ ਮਿੰਟ 'ਚ ਪੈ ਜਾਊਗਾ। ਮੈਂ ਕਿਹਾ ਮੈਨੂੰ ਵਲੌਗ ਦੀ ਪਤਾ ਕੀ, ਮੇਰੇ ਕੋਲ ਐਡੀਟਿੰਗ ਨਹੀਂ ਹੁੰਦੀ ਮੇਰੀ, ਨਾਲੇ ਇਹ ਨਹੀਂ ਮੇਰੇ ਕੋਲ ਟਾਈਮ ਨਹੀਂ, ਟਾਈਮ ਹੁੰਦਾ ਪਤਾ ਨਹੀਂ ਕੀ ਉਹ ਕਿਹੜੇ ਪਾਸਿਓਂ ਟਾਈਮ ਲਾ ਵਰਤਿਆ ਜਾਂਦਾ, ਐਡੀਟਿੰਗ ਨਹੀਂ ਮੇਰੀ ਹੁੰਦੀ ਗੀ। ਅਤੇ ਮੈਂ ਆਪਦੇ ਜਾਣੇ ਮੈਨੂੰ ਇਹ ਸੀ, ਮੈਂ ਕਿਹਾ ਤਿੰਨ ਤੋਂ ਚਾਰ ਦੇ ਵਿੱਚ ਆਪਦਾ ਵਲੌਗ ਪਾਵਾਂਗੇ ਆਪਾਂ। ਬਾਕੀ ਕੰਮ ਤਾਂ ਕੰਮ, ਕੋਈ ਵੀ ਕੰਮ ਹੈ ਨਾ, ਕੰਮ ਨੂੰ ਛੱਡਣਾ ਨਹੀਂ ਚਾਹੀਦਾ। ਜਦੋਂ ਇਸ ਲਾਈਨ ਦੇ ਵਿੱਚ ਪੈ ਗਏ ਤਾਂ ਵਲੌਗ ਦੀ ਕੀ ਗੱਲ ਆ, ਸਾਰਾ ਦਿਨ ਕੰਮ ਵੀ ਆਪਦਾ ਕਰੀ ਜਾਂਦੇ ਆ ਆਪਦੇ ਹਿੱਸੇ ਦਾ, ਅਤੇ ਆਪਦੇ ਵਲੌਗ ਪਾ ਦਿੰਦਾ ਬੰਦਾ। ਅਤੇ ਹੁਣ ਵੀ ਬਸ ਮੈਂ ਗਾਜਰ ਬਹੁਤ ਸੋਹਣੀ ਹੈ ਵੈਸੇ। ਹਾਂਜੀ, ਲਾਈਟ ਆ ਗਈ, ਨੈਟ ਚੱਲ ਪਿਆ? ਨੈਟ ਚੱਲਦਾ ਹੀ ਹੈ, ਫਿਰ ਚਲਾ ਲਓ ਤੁਸੀਂ ਆਪਣੇ ਆਪ। ਠਾ ਵੀਡੀਓ, ਗਨ ਵੀਡੀਓ ਲਿਖ ਲਿਆ ਕਰੋ ਉੱਤੇ। ਇੱਥੇ ਤਾਂ ਦਿੰਦਾ ਹੀ ਨਹੀਂ ਧੁੱਪੇ ਕੁਛ। ਠਾ ਵੀਡੀਓ ਦੇਖਣੀ ਜੇ ਆਪਣੇ ਭਾਈ।
ਮੰਮਾ।
ਦਿੰਨੀ ਪੁੱਤੂ।
ਮੰਮਾ।
ਹਾਂਜੀ ਪੁੱਤਰ ਜੀ।
ਆਤੀਆ।
ਪਟਾਕਾ video, gun video, gun video ਵੀ ਕੱਢੀ ਇਹਨਾਂ ਦੀ।
ਦਨ।
ਆਹ ਦਿੰਦਾ ਸੀ ਭਾਈ ਤੈਨੂੰ ਉਦਣ ਗੰਨ ਦਿੰਦਾ ਸੀ ਨਾ, ਤੂੰ ਲਈ ਨਹੀਂ। ਆਹ ਵਾਲੀ ਗੰਨ ਦਿੰਦਾ ਸੀ ਹਨਾ।
ਚੁੱਲ੍ਹੇ 'ਤੇ ਧਰੂੰਗੀ ਆਲੂ ਗਾਜਰਾਂ। ਮਟਰ ਲਿਆਂਦੇ ਹੀ ਨਹੀਂ, ਮਟਰ ਚੇਤਾ ਭੁੱਲ ਗਿਆ, ਡੈਡੀ ਨੂੰ ਭੇਜਣਾ ਸੀ, ਡੈਡੀ ਵਿਹਲਾ ਨਹੀਂ ਸੀ, ਜੱਪ ਕੋਲ ਬੈਠਾ ਸੀਗਾ। ਆਪ ਨੂੰ ਮੇਰੇ ਜਿਵੇਂ ਦੱਸਣ ਮੇਰੀ ਹਿੰਮਤ ਹੀ ਨਹੀਂ ਪਈ। ਮੈਨੂੰ ਸਵੇਰੇ ਬੜੇ ਚੱਕਰ ਆਏ ਉੱਠ ਕੇ, ਸੱਚ ਮੈਨੂੰ ਚੱਕਰ ਆ, ਉਹ ਨਮਕ ਨਮਕ ਖਾਈ ਗਈ ਆ, ਉੱਠ ਕੇ ਖਾਧਾ ਗੁਲਾਬ ਜਾਮਣ, ਚੱਕਰ ਜੇ ਕਿੱਧਰ ਹੀ ਭੱਜਦੇ ਗਏ, ਮਿੱਠਾ ਹੀ ਨਹੀਂ ਖਾਧਾ ਸੀ। ਭਈ ਮੈਂ ਨਹੀਂ ਖਾਧਾ ਮਿੱਠਾ, ਮੈਂ ਜ- ਨਮਕੀਨ ਵਾਲਾ ਖਾਂਦੀ ਹਾਂ ਅਤੇ ਮੈਂ ਮਿੱਠਾ ਸਵੇਰ ਦਾ ਬਸ ਉਹ ਚਾਹ ਪੀਤੀ ਸੀ ਜਿਹੜੀ ਪੀਤੀ ਸੀ। ਮੈਂ ਕਹਾਂ ਮੈਨੂੰ ਚੱਕਰ ਕਾਹਤੋਂ, ਮੈਂ ਤਾਂ ਐਂ ਘੁੰਮ ਘੇਰੀਆਂ ਹੋ ਗਈਆਂ। ਮੈਂ ਤਾਂ ਜਾ ਕੇ ਅੱਕ ਕੇ ਨਾ ਪੈ ਗਈ, ਜਦ ਚੱਕਰ ਹੀ ਆਈ ਗਏ ਮੈਂ ਤਾਂ ਜਾ ਕੇ ਪੈ ਗਈ ਤੇ ਮੰਜੇ 'ਤੇ ਘੰਟਾ ਪਈ। ਧੁੱਪ ਜਿਹੀ ਜਦੋਂ ਮੇਰੇ ਸਿਰ 'ਤੇ ਆ ਗਈ ਬਾਹਲੀ ਤੇ ਭਈ ਮੈਂ ਤਾਂ ਭੱਜ ਕੇ ਜਾ ਕੇ ਤੇ ਅੰਦਰ ਵੜ ਗਈ ਬਰਾਂਡੇ 'ਚ। ਅਤੇ ਫਿਰ ਮੈਨੂੰ ਐਂ ਲੱਗਿਆ, ਮੈਂ ਕਿਹਾ ਮੈਨੂੰ ਚੱਕਰ ਆਉਂਦੇ, ਮੈਂ ਨਾ ਕਾਹਤੋਂ ਆਉਂਦੇ ਆ। ਮੈਂ ਜਾ ਗਈ ਰਸੋਈ ਦੇ ਵਿੱਚ, ਰਸਗੁੱਲਾ ਪਿਆ ਸੀ ਕਾਲਾ ਅਤੇ ਗੁਲਾਬ ਜਾਮਣ ਕਹਿੰਦੇ ਹੁੰਦੇ ਸੀ ਇਹਨੂੰ, ਹੈ ਨਾ, ਕਾਲਾ ਜਿਹੜਾ ਹੁੰਦਾ ਕਾਲਾ ਰਸਗੁੱਲਾ ਕਿ ਗੁਲਾਬ ਜਾਮਣ ਜੋ ਵੀ ਹੁੰਦਾ, ਕੀ ਹੁੰਦਾ ਮੰਮੀ? ਮੈਂ ਰਸਗੁੱਲਾ ਕਹਿੰਦੀ ਇੱਥੇ ਗੁਲਾਬ ਜਾਮਣ ਹੁੰਦਾ ਉਹ ਵੈਸੇ, ਮੈਂ ਵੈਸੇ ਰਸਗੁੱਲਾ ਕਹਿੰਦੀ ਉਹਨੂੰ, ਝੂਠ ਕਿਉਂ ਬੋਲਾਂ। ਅਤੇ ਭਈ ਉਹ ਖਾਧਾ ਜਾ ਕੇ ਅਤੇ ਉਦੋਂ ਬਾਅਦ ਸਹੀ ਗੱਲ ਮੇਰੇ ਚੱਕਰ ਚੁੱਕਰ ਕਿੱਧਰ ਹੀ ਭੱਜ ਗਏ। ਮਿੱਠਾ ਨਹੀਂ ਖਾਧਾ ਸੀ, ਮਿੱਠੇ ਦੇ ਨਾ ਖਾਣ ਨਾਲ ਵੀ ਮੈਨੂੰ ਚੱਕਰ ਆਉਣ ਲੱਗ ਜਾਂਦੇ ਆ। ਮੈਂ ਕਿਹਾ ਆਹ ਵੇਖਿਓ ਗਾਜਰ, ਇੱਕ ਗਾਜਰ ਦੇ ਤਿੰਨ ਮੂੰਹ ਆਏ ਆ। ਗਾਜਰ ਦਾ ਸਟਾਈਲ ਦੇ ਆ ਥੱਲੇ ਇਹਦੇ ਲੱਗਾ ਸੀ, ਆਏ ਸੀ। ਕਰ ਲਓ ਤੁਹਾਨੂੰ ਭਾਂਡਾ, ਤਿੰਨ ਮੂੰਹਾਂ ਵਾਲੀ ਗਾਜਰ। ਇੱਥੇ ਪਤਾ ਕੀ ਆ, ਚੁੱਲ੍ਹੇ 'ਤੇ ਪਾਥੀ ਲਾ ਕੇ ਨਾ, ਵੈਸੇ ਅਸੀਂ ਮੈਨੂੰ ਲੱਗਦਾ ਗਾਜਰਾਂ ਦੀ, ਆਲੂ ਗਾਜਰਾਂ ਦੀ ਕਦੇ ਸਬਜ਼ੀ ਬਣਾਈ ਨਹੀਂ ਮੈਨੂੰ ਲੱਗਦਾ ਮੈਂ ਕਦੇ, ਹੈ ਨਾ ਮੰਮੀ? ਆਪਾਂ ਨੇ ਨਾ ਖਾਧੀ ਕਦੇ ਆਲੂ ਗਾਜਰਾਂ ਦੀ ਇਕੱਲੀ ਸਬਜ਼ੀ, ਮਟਰਾਂ ਤੋਂ ਬਿਨਾਂ ਅਸੀਂ ਨਹੀਂ ਕਦੇ ਖਾਧੀ। ਪਰ ਮੈਨੂੰ ਐਂ ਜੀ ਲੱਗਦਾ ਪਿਆ ਕਿ ਅੱਜ ਚੁੱਲ੍ਹੇ 'ਤੇ ਬਣਾਉਂਗੀ ਅਤੇ ਜ਼ਿਆਦਾ ਹੀ ਸਵਾਦ ਬਣੂਗਾ, ਐਂ ਮਨ 'ਚ ਵਹਿਮ ਪੈ ਗਿਆ ਹੁਣ ਮੇਰੇ। ਚਲੋ ਜੀ ਆਪਾਂ ਵੇਖੀਏ ਸਬਜ਼ੀ, ਚੁੱਲ੍ਹੇ 'ਤੇ ਬਣੀ ਸਬਜ਼ੀ ਆਲੂ ਗਾਜਰਾਂ ਦੀ ਰਸ ਮਿੱਸੀ ਜੀ। ਲਓ ਜੀ ਰਸ ਮਿੱਸੀ ਜੀ ਬਣਾਈ ਆ, ਖੜੀ ਜੀ ਤਾਂ ਟੇਸਟੀ ਨਹੀਂ ਲੱਗਦੀ ਫਿਰ ਗਾਜਰਾਂ ਦੀ। ਆਪਣੀ ਬਣ ਗਈ ਆ। ਲਓ ਜੀ ਸਬਜ਼ੀ ਆਪਣੀ ਬਣ ਗਈ ਆ ਤੇ ਅਚਾਰ ਵੀ ਆਪਾਂ ਪਾਤਾ, ਬੜਾ ਵਧੀਆ ਲੱਗਾ। ਮੈਂ ਵਿਖਾਇਆ ਨਹੀਂ ਤੁਹਾਨੂੰ, ਮੈਂ ਥੋੜ੍ਹੀਆਂ ਜਿਹੀਆਂ ਬਣੀਆਂ ਜਾਂ ਗਾਜਰਾਂ। ਤੇ ਲਓ ਜੀ ਅਚਾਰ ਵੀ ਆਪਾਂ ਪਾਤਾ। ਤੇ ਹੁਣ ਆਪਾਂ ਕੀ ਕਰਨ ਲੱਗੇ ਸੀ, ਵਾਈਟ ਕੱਪ ਕਿੱਥੇ ਹੋ ਗਿਆ? ਬਸ ਹੁਣ ਆਉਣ ਵਾਲੇ ਬੱਚੇ, ਦਸ ਮਿੰਟ ਰਹਿ ਗਏ। ਆਪਾਂ ਉਹਦਾ ਕੰਮ ਨਿਬੇੜ ਲਿਆ ਸਾਰਾ ਹੁਣ ਇੱਕ ਵਾਰੀ ਦੋ ਘੰਟੇ ਪਹਿਲਾਂ ਦਾ ਸਾਰਾ। ਇੱਧਰ ਆਪਾਂ ਧਰੀ ਤੇ ਚਲੋ ਜੀ, ਹੁਣ ਆਪਾਂ ਮਿਲਾਂਗੇ ਤੁਹਾਨੂੰ ਸ਼ਾਮ ਨੂੰ ਸਿੱਧਾ ਟਿਊਸ਼ਨ ਟਾਈਮ ਹੈ ਨਾ, ਟਿਊਸ਼ਨ ਟਾਈਮ ਤੋਂ ਬਾਅਦ ਮਿਲਾਂਗੇ ਆਪਾਂ ਸਿੱਧਾ ਸਵਾ ਪੰਜ ਵਜੇ, ਸਾਢੇ ਪੰਜ ਵਜੇ ਮਿਲਾਂਗੇ ਸਿੱਧਾ। ਚਲੋ ਜੀ, ਟਾਈਮ ਹੋ ਗਿਆ ਸੱਤ ਵਜੇ ਦਾ ਤੇ ਆਪਾਂ ਹੁਣ ਕਰਦੇ ਹਾਂ। ਆਹ ਵੇਖੋ ਕੱਪੜਿਆਂ ਦਾ ਖਲਾਰਾ, ਤੇ ਮੇਰਾ ਇਰਾਦਾ ਸੀਗਾ ਮੈਂ ਕੱਪੜੇ ਜੋੜ ਕੇ ਕੰਮ ਨਿਬੇੜ ਗਈ। ਆਹ ਪਏ ਨਵੇਂ ਕੱਪੜਿਆਂ ਦਾ ਖਲਾਰਾ, ਸਟੈਂਡ ਮੈਨੂੰ ਲੱਗਦਾ ਮੈਂ ਚੱਕ ਕੇ ਨਹੀਂ ਲਈ। ਕੋਈ ਕੱਪੜਿਆਂ ਦਾ ਨਵੇੜਾ ਕਰਦੇ ਹਾਂ। ਆਹ ਸਾਰੇ ਉੱਦਣ ਵਰੀ ਵਾਲੇ ਸੂਟ ਜਿਹੜੇ ਧੋ ਧੋ ਕੇ ਮੈਂ ਕਿਹਾ ਕੀਤੇ ਸੀ, ਆਹ ਤਾਂ ਮੈਨੂੰ ਲੱਗਦਾ ਇੱਕ ਵਾਰੀ ਵੀ ਨਹੀਂ ਪਾਇਆ ਸੂਟ, ਸ਼ਾਇਦ ਇੱਕ ਵਾਰੀ ਪਾਇਆ ਹੋਵੇ ਤਾਂ ਪਾਇਆ ਹੋਵੇ, ਮੈਨੂੰ ਲੱਗਦਾ ਇੱਕ ਵਾਰੀ ਪਾਇਆ ਸ਼ਾਇਦ। ਮੈਂ ਸੋਚਿਆ ਸੀ ਪਾਇਆ ਕਰੂੰਗੀ, ਪਰ ਹੁਣ ਸੁਬਾਹ ਠੰਡ ਹੁੰਦੀ ਹੈ ਨਾ, ਪੈਂਦੇ ਨਹੀਂਗੇ। ਕੱਢੇ ਤਾਂ ਸੀਗੇ ਪਾਉਣ ਨੂੰ, ਮੈਂ ਕਿਹਾ ਪਾ ਕੇ ਕੰਮ ਨਿਬੇੜੂ, ਪਰ ਮੈਨੂੰ ਲੱਗਦਾ ਨਹੀਂ ਵੀ ਹੰਢਣਗੇ ਐਤਕੀ ਵੀ। ਪਤਾ ਨਹੀਂ ਕਦੋਂ ਇਹ ਵਰੀਆਂ ਵਾਲੇ ਸੂਟ ਕਦੇ ਵੀ ਕਿਸੇ ਦੇ ਸੁਣਿਆ ਨਹੀਂ ਮੈਂ ਹੰਢੇ ਆ ਮੇਰੇ ਸੂਟ। ਸਾਰੀਆਂ ਇਹ ਕਹਿ ਦਿੰਦੇ ਮੇਰੇ ਤਾਂ ਐਂ ਗਏ, ਮੇਰੇ ਤਾਂ ਐਂ ਗਏ। ਫਿਰ ਮੈਂ ਜਿਹੜੇ ਨਹੀਂ ਪਾਣੇ ਹਨਾ, ਇਹਨਾਂ ਨੂੰ ਮੇਰਾ ਇਰਾਦਾ ਨਾ ਸਾਂਭ ਹੀ ਦਾ, ਫਿਰ ਖਲਾਰਾ ਵੀ ਇੱਥੇ ਭੈੜਾ ਲੱਗਦਾ ਪਾਇਆ। ਨਹੀਂ ਪੈਣੇ ਮੈਨੂੰ ਲੱਗਦਾ ਸੂਟ ਐਤਕੀ। ਠੰਡ ਹੁਣ ਆ ਹੁਣ ਆ ਪਊਗੀ ਤੇ ਹੁਣ ਮੋਟੇ ਬਸ ਹੀ ਪਾਇਆ ਕਰਨਗੇ ਸੂਟ। ਆ ਮੇਰਾ ਸੂਟ ਬਹੁਤ ਸੋਹਣਾ ਹੈ ਹਨਾ, ਜਿਵੇਂ ਵਧੀਆ ਵਧੀਆ ਸੂਟ ਆ, ਕਿਤੇ ਪਾ ਕੇ ਜਾਣੇ ਪੈਂਦੇ ਆ ਜਿਵੇਂ ਬਾਹਰ, ਤਾਂ ਪਾ ਕੇ ਜਾ ਸਕਦਾ ਬੰਦਾ। ਜਿਵੇਂ ਕੋਈ ਰੱਖ ਲਿਆ ਜਿਹੜਾ ਮੈਂ ਕਿਹਾ ਤੁਹਾਨੂੰ ਪਹਿਲਾਂ, ਇੱਕ ਆਹ ਰੱਖ ਲੈਂਦੇ ਹਾਂ। ਕੱਪੜੇ ਸਾਰੇ ਨਵੇਂ ਹੀ ਪਏ ਜਮਾਂ। ਉਦੋਂ ਚੱਲਦੀ ਸੀ ਜਾਂ ਕਰੇਵ ਤੇ ਸਿਲਕ ਹੀ ਚੱਲਦੀ ਸੀ, ਸਿਲਕਾਂ ਵਿੱਚ ਹੀ ਕਰੇਵ ਦੇ ਸੂਟ ਆ ਮੇਰੇ, ਉਹ ਕਰੇਵ ਦਾ ਆਹ ਦੂਜਾ, ਆਹ ਦੋ ਸੂਟ ਰੱਖੂੰਗੀ, ਬਾਕੀ ਮੇਰਾ ਇਰਾਦਾ ਮਾੜਾ ਸੰਭਾਲ ਸੈੱਟ ਸਾਰੇ। ਪਿੰਕ ਪਾਇਆ ਸੀ ਨਾ ਮੈਨੂੰ ਲੱਗਦਾ ਮੈਂ ਇੱਕ ਦਿਨ, ਨਹੀਂ ਇਹ ਪਿੰਕ ਤਾਂ ਨਹੀਂ ਪਾਇਆ, ਦੂਜਾ ਪਿੰਕ ਪਾਇਆ ਸੀ ਕਢਾਈ ਜਿਹੀ ਵਾਲਾ ਨਾ। ਸੂਟ ਮੈਨੂੰ ਲੱਗਦਾ ਮੇਰਾ ਇਹ ਵੀ ਪੂਰਾ ਵਧੀਆ ਪਿਆ, ਇਹ ਵੀ ਨਹੀਂ ਰੱਖਦੇ, ਛੱਡੋ ਪਰਾਂ। ਇਹਨਾਂ ਨੂੰ ਨਾ ਮੇਰਾ ਇਰਾਦਾ ਬੈਗ 'ਚ ਮਾੜਾ ਜਿਵੇਂ ਅੱਗੇ ਸਾਂਭੇ ਆ ਨਾ ਸੂਟ, ਸਾਂਭ ਹੀ ਦਾ ਇਹਨਾਂ ਨੂੰ, ਫੇਰ ਨਹੀਂ ਪੈਣੇ ਨਹੀਂ ਇਹਨੇ, ਠੰਡ ਹੋ ਗਈ ਹੁਣ। ਹੁਣ ਤਾਂ ਮੈਂ ਕੱਢੂੰਗੀ ਗਰਮ ਆਪਦੇ, ਗਰਮ ਵੀ ਮੇਰੇ ਕੋਲ ਸੂਟ ਹੈਗੇ, ਜਿਵੇਂ ਆਪਾਂ ਲੋਅਰ ਉਹ ਲੈਂਦੇ ਨਾ ਦੂਜੇ ਪਲਾਜੋ ਸੂਟ ਰੈਡੀਮੇਡ ਕਮੀਜ਼ਾਂ ਵਾਲੇ, ਨੀਵੇਂ ਨੀਵੇਂ ਕਮੀਜ਼ ਹੁੰਦੇ ਹਨਾ, ਪਜਾਮੇ ਹੁੰਦੇ ਨਾਲ ਉਹ ਵੀ, ਉਹ ਵੀ ਸੂਟ ਹੈਗੇ ਮੇਰੇ ਪਏ ਉਹ ਵੀ। ਆਹ ਤੇ ਆਹ ਤਿੰਨ ਤਿੰਨ ਤਾਂ ਸੂਟ ਹੋ ਗਏ ਡਨ ਰੱਖਣ ਵਾਲੇ, ਇੱਕ ਦੋ ਤਿੰਨ। ਰੈੱਡ ਵੀ ਮੇਰਾ ਲੱਗਦਾ ਨਹੀਂ ਪੈਣਾ ਹਨਾ ਰੈੱਡ।
ਚਲੋ ਜੀ, ਰੈੱਡ ਵੀ ਬਸ ਇੱਕ ਦਿਨ ਹੀ ਰੈੱਡ ਪਾਏ ਸੀ। ਠੰਡ ਆ ਬਈ, ਹੁਣ ਠੰਡ ਕਰਕੇ ਪੈਂਦੇ ਨਹੀਂ ਘਰੇ ਤਾਂ ਸੂਟ। ਮੇਰੇ ਤਾਂ ਠੰਡ ਕਰਕੇ ਸੂਟ ਬਿਲਕੁਲ ਹੀ ਨਹੀਂ ਪੈਂਦੇ ਠੰਡ 'ਚ ਘਰੇ। ਸੋ ਆਪਾਂ ਸੋਚਿਆ ਕਿਉਂ ਨਾ ਹੁਣ ਇਹਨਾਂ ਨੂੰ ਸਟਾਰਟਿੰਗ 'ਚ ਇੱਕ ਮਹੀਨਾ ਪਹਿਲਾਂ ਕੱਢਿਆ ਕਰੀਏ, ਗਿਆਰ੍ਹਵੇਂ ਮਹੀਨੇ ਪਾਇਆ ਕਰੀਏ ਨਾ, ਦਸਵੇਂ ਮਹੀਨੇ ਕੱਢ ਕੇ।
ਹਾਂਜੀ। ਹਾਂਜੀ। ਯੈਸ ਬੇਟਾ। ਥੱਲੇ ਨਾ ਡਿੱਗ ਪਈ। ਹਾਂਜੀ।
ਲਓ ਜੀ, ਛੇ ਕੇ ਸੱਤ ਸੂਟ ਪਾਤੇ ਆਪਾਂ ਇਹਦੇ 'ਚ ਜੋੜ ਕੇ। ਇਹ ਆਪਾਂ ਫਿਰ ਬੈੱਡ 'ਚ ਰੱਖ ਦਾਂਗੇ ਫਿਰ। ਉਹ ਦੋ ਰੱਖਿਆ ਬਸ, ਆਪਾਂ ਉਹਨਾਂ ਨੂੰ ਪ੍ਰੈਸ ਕਰਕੇ ਹੈਂਗਰ 'ਚ ਟੰਗ ਲਾਂਗੇ। ਲਓ ਜੀ, ਟਾਈਮ ਹੋ ਗਿਆ ਹੈ, ਟਾਈਮ ਹੋ ਗਿਆ ਹੈ ਕਾਫੀ, ਨੌ ਵਜੇ ਦਾ ਟਾਈਮ ਹੋ ਗਿਆ ਤੇ ਆਪਾਂ ਵੀਡੀਓ ਦਾ ਕਰਦੇ ਐਂਡ। ਮੈਂ ਕੱਪੜਿਆਂ ਦਾ ਹੁਣ ਸੈੱਟ ਕਰਕੇ ਆਈ ਹਾਂ, ਟਰੇ ਵੀ ਲੱਗੀ ਸੀ, ਇੱਕ ਘੰਟਾ ਲੱਗ ਗਿਆ। ਤੇ ਉਹ ਜਿਹੜੇ ਕੱਪੜੇ ਸਵੇਰੇ ਰੱਖੂੰਗੀ, ਪੈਕ ਕਰਕੇ ਰੱਖ ਲਿਆ ਉਹਦੇ 'ਚ, ਉਹਦੇ ਸਟੋਰੇਜ ਬੈਗ ਦੇ ਵਿੱਚ ਛੇ ਸੱਤ ਸੂਟ ਜਿਹੜੇ ਨਹੀਂ ਹੁਣ ਪਾਣੇ। ਪਹਿਲਾਂ ਸੋਚਿਆ ਸੀ ਪਾਉਂਗੀ, ਪਰ ਹੁਣ ਨਹੀਂ ਪਾਣੇਗੇ ਹੈ ਨਾ, ਕਿਉਂਕਿ ਠੰਡ ਹੁਣ ਵੱਧਦੀ ਜਾ ਰਹੀ ਹੈ। ਹੁਣ ਦਿਨੋਂ ਦਿਨ ਮੋਟੇ ਕੱਪੜੇ ਪਾਉਣੇ। ਹਜੇ ਏ ਸੀ ਦਾ ਕਵਰ ਵਗੈਰਾ ਵੀ ਨਹੀਂ ਪਾਇਆ ਗਾ, ਏ ਸੀ ਦੇ ਕਵਰ ਵੀ ਪਾਉਣਾ ਹਜੇ। ਅਤੇ ਚੱਕਰ ਜਿਹੇ ਨਾ ਬਸ ਬਸ ਕਰ, ਪਤਾ ਨਹੀਂ ਕੀ ਹੋਇਆ ਪਿਆ ਅੱਜ ਸੁਬਾਹ ਦੇ ਚੱਕਰ ਜਿਹੇ ਆਈ ਜਾਂਦੇ, ਚੱਕਰ ਚੱਕਰ।